ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਪਿਛਲੇ ਦਿਨੀ ਲੇਡੀ ਹੈੱਡ ਕਾਂਸਟੇਬਲ ਜਿਹੜੀ ਕਿ ਚਿੱਟਾ ਵੇਚਦੀ ਹੋਈ ਫੜੀ ਗਈ ਸੀ ਵੀਰੋ, ਮਾਮਲਾ ਪੁਰਾਣਾ ਹੋ ਗਿਆ ਵੈ, ਲੇਕਿਨ ਉਸ ਮਾਮਲੇ ਨੂੰ ਲੈ ਕੇ ਸੀਐਮ ਭਗਵੰਤ ਮਾਨ ਸਾਹਿਬ ਨੇ ਇੱਕ ਵੱਡਾ ਐਕਸ਼ਨ ਲਿਆ ਵੈ। ਵੱਡੀ ਖਬਰ ਹੈ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਸ ਦੇ ਬਾਰੇ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਨੇ ਤੇ ਇਸ ਦੇ ਬਾਰੇ ਜਾਣ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਨਵੀਂ ਇੰਟਰਵਿਊ ਕੀਤੀ ਜਿਹੜੀ ਕਾਂਸਟੇਬਲ ਅਮਨਦੀਪ ਕੌਰ ਨੇ, ਦਰਅਸਲ ਦੇ ਵਿੱਚ ਉਹਨੂੰ ਫਸਾ ਗਈ ਹੈ, ਯਾਨੀ ਸਿੱਧਾ ਮੁੱਖ ਮੰਤਰੀ ਦੀ ਨਜ਼ਰ ਦੇ ਵਿੱਚ ਆ ਗਈ ਹੈ ਕਿ ਮੈਂ ਜਿਹੜੀ ਕੱਲ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਸੀ, ਉਹ ਸਿੱਧਾ ਕਹਿ ਰਹੀ ਸੀ ਕਿ ਮੇਰਾ ਘਰ ਕੋਈ ਢਾਹ ਕੇ ਦਿਖਾਵੇ। ਪਰ ਐਸਐਸਪੀ ਬਠਿੰਡਾ ਦੇ ਮੂੰਹੋਂ ਵੀ ਸੁਣਾਵਾਂਗੇ ਤੁਹਾਨੂੰ ਔਰ ਦੂਜੇ ਪਾਸੇ Punjab ਦੇ ਮੁੱਖ ਮੰਤਰੀ ਦਾ ਬਿਆਨ ਵੀ ਸੁਣਾਵਾਂਗੇ, ਕਿਉਂਕਿ ਦੋਵਾਂ ਨੇ ਯਾਨੀ ਇੱਕ ਐਸਾ ਬਿਆਨ ਦੇ ਦਿੱਤਾ ਜਿਹਦੇ ਨਾਲ ਨਿਸ਼ਚਿਤ ਹੋ ਚੁੱਕਿਆ ਕਿ ਅਮਨਦੀਪ ਕੌਰ ਦੀ ਕੋਠੀ ਦਾ ਜਿਹੜਾ ਢਾਉਣ ਦਾ ਜੁੰਮਾ ਐਸਐਸਪੀ ਬਠਿੰਡਾ ਨੇ ਲੈ ਲਿਆ ਔਰ 2 ਦਿਨ ਦਾ ਟਾਈਮ ਰੱਖ ਦਿੱਤਾ ਤੇ ਇਹਦੇ ਵਿੱਚ ਇਹਨਾਂ ਨੇ ਮੁਕਾਮ ਹਾਸਲ ਕਰਨਾ, ਯਾਨੀ ਪੀਲਾ ਪੰਜਾ ਤਿਆਰ ਆ। 2 ਦਿਨਾਂ ਦੇ ਅੰਦਰ ਅੰਦਰ ਅਮਨਦੀਪ ਕੌਰ ਦੀ ਕੋਠੀ ਦੇ ਉੱਤੇ ਪੀਲਾ ਪੰਜਾ ਚੱਲਣ ਜਾ ਰਿਹਾ ਭਗਵੰਤ ਮਾਨ ਦਾ। ਕਹਿੰਦੇ ਸੀ ਘਰ ਨਹੀਂ ਢਹਿੰਦਾ, ਪਰ ਇੱਥੇ ਹੁਣ ਐਸਐਸਪੀ ਜਿਹੜੀ ਬਠਿੰਡਾ, ਉਹਨਾਂ ਦੇ ਮੂੰਹੋਂ ਤੁਹਾਨੂੰ ਮੈਂ ਸੁਣਾਉਂਗਾ ਕਿ ਆਖਿਰ ਐਸਾ ਕਿਹੜਾ ਬਿਆਨ ਆ ਜਿਹੜਾ ਮੁੱਖ ਮੰਤਰੀ ਔਰ ਦੂਜੇ ਪਾਸੇ ਐਸਐਸਪੀ ਬਠਿੰਡਾ ਨੇ ਦੇ ਦਿੱਤਾ। ਉਹ ਵੀ ਇੱਕ ਲੇਡੀ ਆ ਜਿਹੜੀ ਬਠਿੰਡੇ ਦੀ ਐਸਐਸਪੀ ਹੈ। ਉਹਨਾਂ ਨੇ ਇੱਕ ਬਹੁਤ ਵੱਡੇ ਕੜੇ ਸ਼ਬਦਾਂ ਦੇ ਨਾਲ ਕਿਹਾ ਕਿ ਜਿਹੜੀ ਅਮਨਦੀਪ ਕੌਰ ਹੈ, ਇਹ ਚਿੱਟੇ ਸਮੇਤ ਫੜੀ ਜਾਂਦੀ ਹੈ, ਕਿਉਂਕਿ Punjab ਦੇ ਵਿੱਚੋਂ ਵੱਡੇ ਪੱਧਰ ਤੇ ਕਹਿੰਦੇ ਵੀ ਬਹੁਤ ਵੱਡੀ ਗੱਲ ਉੱਠ ਖੜੀ ਕਿ ਭਾਈ ਤੁਹਾਡੀ ਕਾਂਸਟੇਬਲ ਦੀ ਜ਼ਮਾਨਤ ਹੋ ਗਈ ਹੈ, ਬੜੀ ਛੇਤੀ ਬਾਹਰ ਆ ਗਈ ਹੈ ਤੇ 17 ਗ੍ਰਾਮ ਜਿਹੜਾ ਚਿੱਟਾ ਫੜਿਆ ਜਾਂਦਾ। ਸਵਾਲ ਮੁੱਖ ਮੰਤਰੀ ਦੇ ਅੱਗੇ ਲੋਕਾਂ ਨੇ ਧਰੇ ਕਿ ਭਾਈ ਜਿਹੜੇ ਛੋਟੇ ਤਸਕਰ ਨੇ ਉਹਨਾਂ ਦੇ ਘਰ ਢਾਹ ਰਹੇ ਹੋ ਤੇ ਜਿਹੜੀ ਆਪਣੀ ਕਾਂਸਟੇਬਲ ਹੈ ਇਹਨੂੰ ਕਿਉਂ ਬਚਾ ਕੇ ਰੱਖਿਆ? ਤਾਂ ਫੇਰ ਐਸਐਸਪੀ ਬਠਿੰਡਾ ਦਾ ਬਿਆਨ ਆਉਂਦਾ ਜਿਹੜਾ ਕਿ ਮੈਂ ਤੁਹਾਨੂੰ ਹੁਣ ਸੁਣਾਉਣ ਜਾ ਰਿਹਾ। ਐਸਐਸਪੀ ਬਠਿੰਡਾ ਨੇ ਜ਼ਿੰਮੇਵਾਰੀ ਲੈ ਲਈ ਹੈ ਕਿ ਇਹਦਾ ਘਰ ਢਾਉਣਾ ਤਾਂ ਨਿਸ਼ਚਿਤ ਹੈ, ਕਿਉਂਕਿ ਜਿਹੜਾ ਵੀ ਕ੍ਰਾਈਮ ਦੇ ਵਿੱਚ ਫਸ ਗਿਆ। ਮੁੱਖ ਮੰਤਰੀ ਦਾ ਵੀ ਦੁਬਾਰਾ ਬਿਆਨ ਆ ਗਿਆ। ਤਾਂ ਹੁਣ ਇੱਕ ਇੱਕ ਕਰਕੇ ਮੈਂ ਤੁਹਾਨੂੰ ਬਿਆਨ ਸੁਣਾਉਂਗਾ। ਪਹਿਲਾਂ ਐਸਐਸਪੀ ਬਠਿੰਡਾ ਦਾ ਸੁਣਾਉਂਗਾ, ਉਸ ਤੋਂ ਬਾਅਦ ਸਾਡੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਸੁਣਾਉਂਗਾ, ਜਿਹੜਾ ਕਿ ਬੜਾ ਹੀ ਹੈਰਾਨੀ ਕਰ ਦੇਣ ਵਾਲਾ ਬਿਆਨ ਹੈ, ਕਿਉਂਕਿ Punjab ਦੇ ਮੁੱਖ ਮੰਤਰੀ ਨੂੰ ਸਿਰਫ ਇੱਕੋ ਹੀ ਗੱਲ ਕਹੀ ਜਾਂਦੀ ਸੀ Punjab ਦੇ ਲੋਕਾਂ ਦੁਆਰਾ। ਜਿਹੜੇ ਵਿਰੋਧੀ ਪਾਰਟੀਆਂ ਦੇ ਲੀਡਰ ਨੇ, ਇਹਨਾਂ ਨੇ ਸਾਰਿਆਂ ਨੇ ਯਾਨੀ ਅਮਨਦੀਪ ਕੌਰ ਨੂੰ ਅੱਗੇ ਧਰਿਆ ਕਿ ਇਹਦੀ ਕੋਠੀ ਦੇ ਉੱਤੇ ਪੀਲਾ ਪੰਜਾ ਕਿਉਂ ਨਹੀਂ ਚੱਲਦਾ। ਪਰ ਅੱਜ ਪੂਰੇ ਤੌਰ ਤੇ ਨਿਸ਼ਚਿਤ ਕਰ ਦਿੱਤਾ ਮੁੱਖ ਮੰਤਰੀ ਵੱਲੋਂ ਵੀ ਔਰ ਦੂਜੇ ਪਾਸੇ ਐਸਐਸਪੀ ਬਠਿੰਡਾ ਨੇ ਵੀ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਸੀਐਮ ਮਾਨ ਦੀ ਹੈ।
ਜਿਹੜੇ ਤਾਂ ਤੁਸੀਂ ਛੋਟੇ ਹੁੰਦੇ ਨੇ ਉਹਨਾਂ ਦੇ ਪੁਲਿਸ ਘਰ ਢਾਹ ਦਿੰਦੀ ਹੈ, ਜਿਹੜੇ ਵੱਡੇ ਵੱਡੇ ਡਰੱਗ ਪੈਡਲਰ ਨੇ ਉਹਨਾਂ ਦੇ ਉੱਤੇ ਕਾਰਵਾਈ ਨਹੀਂ ਹੁੰਦੀ, ਉਹਨਾਂ ਤੱਕ ਜਿਹੜਾ ਮਸਲਾ ਨਹੀਂ ਪਹੁੰਚਦਾ।
ਕਿ ਨੰਬਰ ਆਫ FIRs ਦੇਖ ਕੇ ਸਿਵਲ ਅਥਾਰਟੀਜ਼ ਨਾਲ ਤਾਲਮੇਲ ਕਰਕੇ ਇਹਨੂੰ ਢਾਣ 'ਚ ਲੱਗੇ ਹੋਏ ਆ, ਬਟ ਇਹ ਨਹੀਂ ਹੈ ਕਿ ਕੋਈ ਵੱਡੀ ਬਿਗ ਫਿਸ਼ ਹੈ ਤੇ ਅਸੀਂ ਉਹਨੂੰ ਇਗਨੋਰ ਕਰਾਂਗੇ।
ਮੁਲਾਜ਼ਮ ਜਿਹੜੀ ਫੜੀ ਗਈ ਸੀ ਥਾਰ ਵਾਲੇ ਕੇਸ ਦੇ ਵਿੱਚ, ਉਹਦੇ ਵਿੱਚ ਵੀ ਇਨਵੈਸਟੀਗੇਸ਼ਨ ਪੂਰੀ ਚੱਲ ਰਹੀ ਹੈ।
ਉਹਦਾ ਜੀ ਚਲਾਨ ਦੇ ਦਿੱਤਾ ਗਿਆ ਹੈਗਾ ਔਰ ਜਿਹੜੀ ਉਹਦੀ ਪ੍ਰਾਪਰਟੀ ਦੀ ਡਿਟੇਲ ਸੀਗੀ, ਉਹ ਅਸੀਂ ਕੰਪੀਟੈਂਟ ਅਥਾਰਟੀ ਨੂੰ ਵੀ ਭੇਜੀ ਹੈ ਤੇ ਜੋ ਉਹਦੇ ਨਾਂ ਤੇ ਜੋ ਜਾਇਦਾਦ ਹੈ, ਉਹ ਅਸੀਂ ਸਿਵਲ ਅਥਾਰਟੀਜ਼ ਨਾਲ ਵੀ ਟਾਈ ਅਪ ਕੀਤਾ ਹੈ ਵੀ ਉਹਦੇ 'ਚ ਦੇਖੋ, ਜੋ ਵੀ ਇਲੀਗੈਲਿਟੀ ਹੈ, ਉਹ ਐਸ ਪਰ ਲਾਅ ਫਿਰ ਅਸੀਂ ਪ੍ਰੋਸੀਡ ਕਰ ਸਕਦੇ
ਲੋਕ ਇੱਕ ਪਾਸੇ ਉਹ ਕੋਠੀ ਲਾ ਦਿੰਦੇ ਆ ਤੇ ਇੱਕ ਪਾਸੇ ਕੋਈ ਘਰ।
ਹਾਂ। ਤੇ ਉਹਦੀ ਪ੍ਰਾਪਰਟੀ ਜਿਸ ਸੋਰਸ ਨਾਲ ਖਰੀਦੀ ਗਈ ਹੈ ਜਾਂ ਕੀ ਉਹਦੇ ਪਿੱਛੇ ਹੈਗਾ ਬੈਕਗ੍ਰਾਉਂਡ, ਉਹ ਅਸੀਂ ਆਲਰੇਡੀ ਡੀਸੀ ਸਾਹਿਬ ਨਾਲ ਗੱਲ ਕੀਤੀ ਹੈ। We are checking that also.
ਤਾਂ ਐਸਐਸਪੀ ਬਠਿੰਡਾ ਨੇ ਸਾਫ਼ ਕਰ ਦਿੱਤਾ, ਕਹਿੰਦੀ ਡੀਸੀ ਤੱਕ ਯਾਨੀ ਬਹੁਤ ਸਾਰੇ ਹੋਰ ਅਧਿਕਾਰੀਆਂ ਤੱਕ ਇਹਦੀ ਛਾਣਬੀਣ ਹੋ ਰਹੀ ਹੈ, ਪਰ ਅਸੀਂ ਇਹ ਪਤਾ ਲਗਾਉਣਾ ਹੈ ਕਿ ਵਾਕਈ ਉਹ ਚਿੱਟੇ ਦੇ ਨਾਲ ਬਣਾਈ ਗਈ ਹੈ ਜਿਹੜੀ ਇਹਦੀ ਕੋਠੀ ਹੈ। ਉਹ ਕਹਿੰਦੇ 2 ਕਰੋੜ ਦੀ ਦੱਸੀ ਜਾਂਦੀ ਹੈ। ਤਾਂ 2 ਕਰੋੜ ਦੀ ਯਾਨੀ ਕੋਠੀ ਖਰੀਦਣ ਵਾਲੀ ਅਮਨਦੀਪ ਕੌਰ ਦਾ ਇੱਕ ਇੰਟਰਵਿਊ ਆਉਂਦਾ ਬੀਤੇ ਦਿਨੀ, ਜਿਹੜਾ ਮੈਂ ਆਪਣੇ ਚੈਨਲ ਤੇ ਵੀ ਚਲਾਇਆ। ਇੱਕ ਦਿਨ ਪਹਿਲਾਂ ਦਾ ਜਿਹੜਾ ਕਿ ਉਹ ਵੀਡੀਓ ਆ, ਉਹਨੇ ਬਹੁਤ ਜ਼ਿਆਦਾ ਧਮਾਲ ਮਚਾ ਦਿੱਤਾ ਪੂਰੀ ਸਰਕਾਰ ਦੇ ਅੰਦਰ, ਕਿਉਂਕਿ ਇਹਦੇ ਵਿੱਚ ਅਮਨਦੀਪ ਕੌਰ ਨੇ ਇੱਕ ਬਿਆਨ ਦਿੱਤਾ ਸੀ, ਕਹਿੰਦੀ ਮੇਰੇ ਘਰ ਨੂੰ ਕੋਈ ਕਿਵੇਂ ਢਾਹ ਦੂਗਾ। ਦਰਅਸਲ ਦੇ ਵਿੱਚ ਉਸੇ ਬਿਆਨ ਨੂੰ ਲੈ ਕੇ ਇਹ ਮਾਮਲਾ ਉੱਠਿਆ। ਤਾਂ ਹੁਣ ਸਾਡੇ Punjab ਦੇ ਮੁੱਖ ਮੰਤਰੀ ਦਾ ਬਿਆਨ ਵੀ ਸੁਣ ਲਓ ਕਿ ਮੁੱਖ ਮੰਤਰੀ ਸਾਹਿਬ ਕੀ ਕਹਿੰਦੇ ਨੇ, ਕਿਉਂਕਿ Punjab ਦੇ ਵਿੱਚ ਕੱਲੀ ਅਮਨਦੀਪ ਕੌਰ ਦਾ ਜਿਹੜਾ ਮਾਮਲਾ ਸੀ, ਇਹ ਬੜਾ ਹਾਈਲਾਈਟ ਹੋਇਆ ਔਰ ਇਹ ਹੈਡਲਾਈਨ ਬਣ ਕੇ ਹਰ ਰੋਜ਼ ਲੋਕਾਂ ਦੇ ਸਾਹਮਣੇ ਮੁੱਦਾ ਬਣ ਕੇ ਰਹਿ ਗਿਆ, ਪਰ Punjab ਦੇ ਲੋਕਾਂ ਦੀ ਸੰਤੁਸ਼ਟੀ ਨਹੀਂ ਹੋਈ। ਕਹਿੰਦੇ ਵੀ ਅਮਨਦੀਪ ਕੌਰ ਦੀ ਕੋਠੀ ਢਹਿਣੀ ਚਾਹੀਦੀ ਹੈ, ਬਲਕਿ ਪੱਤਰਕਾਰ ਵੀ ਉਹਦੇ ਘਰ ਤੱਕ ਪਹੁੰਚਦੇ ਨੇ ਤਾਂ ਉਹਦੀ ਕੋਠੀ ਵੀ ਦਿਖਾਈ ਜਾਂਦੀ ਹੈ। ਤਾਂ ਭਗਵੰਤ ਮਾਨ ਨੂੰ ਲਾਹਨਤਾਂ ਪਾਈਆਂ ਜਾਂਦੀਆਂ ਸੀ ਕਿ ਭਾਈ ਤੁਸੀਂ ਇਹਦਾ ਕੌਲਾ ਹੀ ਢਾਹ ਕੇ ਦਿਖਾ ਦਿਓ, ਕੋਠੀ ਦੀ ਗੱਲ ਛੱਡ ਦਿਓ। ਤਾਂ ਫੇਰ ਉਸੇ ਗੱਲਾਂ ਨੂੰ ਵੇਖਦੇ ਹੋਇਆਂ ਕਿਤੇ ਨਾ ਕਿਤੇ ਭਗਵੰਤ ਮਾਨ ਮੁੱਖ ਮੰਤਰੀ ਨੂੰ ਵੀ ਲੱਗਦਾ ਹੈ ਕਿ Punjab ਦੀ ਜਨਤਾ ਨੂੰ ਜੇਕਰ ਕੰਟਰੋਲ ਕਰਨਾ ਤਾਂ ਮੈਨੂੰ ਇਹ ਕਦਮ ਚੱਕਣਾ ਹੀ ਪੈਣਾ, ਕਿਉਂਕਿ ਬਹੁਤ ਸਾਰੇ ਕਿਹਾ ਜਾ ਰਿਹਾ ਵੀ ਭਾਈ ਜਿਹੜੇ ਛੋਟੇ ਨਸ਼ੇ ਤਸਕਰ ਨੇ, ਉਹਨਾਂ ਦੇ ਤੁਸੀਂ ਘਰ ਢਾਹ ਰਹੇ ਹੋ, ਆਪਣੇ ਅਫਸਰਾਂ ਨੂੰ ਤੇ ਆਪਣੇ ਲੀਡਰਾਂ ਨੂੰ ਕਿਉਂ ਛੱਡ ਰਹੇ ਹੋ? ਸੋ ਇਸ ਕਰਕੇ ਕੱਲ ਵੀ ਇੱਕ ਐਮਐਲਏ ਦੇ ਉੱਤੇ ਉਹਨਾਂ ਨੇ ਬਹੁਤ ਕੜਾ ਐਕਸ਼ਨ ਲੈ ਲਿਆ, ਯਾਨੀ ਰਮਨ ਅਰੋੜਾ ਨੂੰ ਇੱਕ ਵਿਜੀਲੈਂਸ ਦੀ ਟੀਮ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ, ਜਿਹੜਾ ਕਿ ਨੋਟਾਂ ਦੇ ਢੇਰ ਉਹਦੇ ਘਰੋਂ ਲੱਭੇ ਸੀ। ਤਾਂ ਹੁਣ Punjab ਦੇ ਮੁੱਖ ਮੰਤਰੀ ਦਾ ਬਿਆਨ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ। ਸੁਣੋ।
ਐਸਾ ਬੰਦਾ, ਚਾਹੇ ਉਹ ਕਿੱਡਾ ਮਰਜ਼ੀ ਹੋਵੇ ਪਾਵਰਫੁਲ, ਕਰਪਸ਼ਨ ਕਰਦਾ ਹੈ ਜਾਂ ਤੁਹਾਨੂੰ ਕਰਪਸ਼ਨ ਜਾਂ ਤੁਹਾਨੂੰ ਰਿਸ਼ਵਤ ਦੇਣ ਵਾਸਤੇ ਮਜਬੂਰ ਕਰਦਾ ਜਾਂ ਬਹਾਨੇ ਬਣਾ ਰਿਹਾ, ਮੌਕਾ ਭਾਲ ਰਿਹਾ, ਤਾਂ ਕਿਰਪਾ ਕਰਕੇ ਸਾਨੂੰ ਜ਼ਰੂਰ ਦੱਸੋ, ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਸੋ ਸਾਡੀ ਪਾਰਟੀ ਨੇ ਇਹ ਦੱਸਤਾ ਕਿ ਅਸੀਂ ਆਪਣੇ ਵਿਰੁੱਧ ਵੀ ਜਿਹੜੀ ਹੈ ਉਹ ਕਾਰਵਾਈ ਕਰਦੇ ਹਾਂ। ਤੇ ਮੈਂ ਫੇਰ ਕਹਿਣਾ, ਇਹ ਕਿਸੇ ਵਿਅਕਤੀ ਵਿਰੁੱਧ ਨਹੀਂ, ਇਹ ਭ੍ਰਿਸ਼ਟਾਚਾਰੀ ਸਿਸਟਮ ਦੇ ਵਿਰੁੱਧ ਲੜਾਈ ਹੈ ਔਰ ਇਸ ਲੜਾਈ ਨੂੰ ਅਸੀਂ ਜਾਰੀ ਵੀ ਰੱਖਾਂਗੇ ਔਰ ਜਿੱਤਾਂਗੇ। ਇਹ ਲੋਕਾਂ ਦੁਆਰਾ ਦਿੱਤੀ ਹੋਈ ਜ਼ਿੰਮੇਵਾਰੀ ਨੂੰ ਸੰਭਾਲਿਆ ਤਾਂ ਅਸੀਂ ਇੱਕ ਗਰੰਟੀ ਦੇ ਕੇ ਆਏ ਸੀ ਕਿ ਅਸੀਂ ਭ੍ਰਿਸ਼ਟਾਚਾਰ ਜਿਹੜਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਉਹ ਭ੍ਰਿਸ਼ਟਾਚਾਰ ਭਾਵੇਂ ਕਿੱਡਾ ਵੀ ਅਫਸਰ ਜਾਂ ਕੋਈ ਪੋਲੀਟੀਕਲ ਪਾਵਰ ਰੱਖਣ ਵਾਲਾ ਬੰਦਾ ਕਰਦਾ ਹੋਵੇ, ਬਖਸ਼ਿਆ ਨਹੀਂ ਜਾਊਗਾ।
ਤਾਂ ਹੁਣ ਇੱਥੇ Punjab ਦੇ ਮੁੱਖ ਮੰਤਰੀ ਨੇ ਤਾਂ ਸਿੱਧ ਕਰ ਦਿੱਤੀ ਆਪਣੇ ਵੱਲੋਂ ਗੱਲ, ਕਿਉਂਕਿ ਦਰਅਸਲ ਦੇ ਵਿੱਚ ਮੁੱਖ ਮੰਤਰੀ ਨੂੰ ਵੀ ਬਹੁਤ ਵੱਡਾ ਜਿਹੜਾ ਕਿ ਟਾਈਮ ਇਹਨਾਂ ਦੇ ਸਾਹਮਣੇ ਖੜਾ, ਇੱਕ ਵਕਤ ਖੜਾ, ਯਾਨੀ 2027 ਦਾ ਜਿਹੜਾ ਸਮਾਂ ਉਹ ਬੜਾ ਮਹੱਤਵਪੂਰਨ ਇਹਨਾਂ ਦੇ ਲਈ, ਯਾਨੀ ਉਹੀ ਸਮਾਂ ਜਿਹੜਾ ਸੱਤਾ ਦੇ ਵਿੱਚ ਕਾਇਮ ਕਰਨ ਦੀ ਗੱਲ ਕਹਿੰਦਾ। ਮੁੱਖ ਮੰਤਰੀ ਨੂੰ ਲੱਗਦਾ ਵੀ Punjab ਦੇ ਲੋਕ ਸਾਡੇ ਵੱਲ ਨੂੰ ਫਿਰ ਤੋਂ ਆ ਜਾਣਗੇ। ਪਰ ਮੈਂ ਅੱਜ ਵੀ ਕਹਿਣਾ ਕਿ ਜੇਕਰ ਬਹੁਤ ਵੱਡੇ ਵੱਡੇ ਬੁੱਧੀਜੀਵੀ ਕਹਿ ਰਹੇ ਆ ਇਹ ਗੱਲ, ਕੱਲਾ ਮੈਂ ਨਹੀਂ ਕਹਿੰਦਾ, ਕਿ ਜੇਕਰ Punjab ਦਾ ਮੁੱਖ ਮੰਤਰੀ ਭਗਵੰਤ ਮਾਨ ਅਸੀਂ ਚੁਣਿਆ ਸੀ, ਅਸੀਂ ਫਿਰ ਤੋਂ ਚੁਣ ਸਕਦੇ ਹਾਂ। ਜੇਕਰ ਮੈਨੂੰ ਲੱਗਦਾ ਵੀ Punjab ਦੀ ਜਨਤਾ ਦੇ ਸਾਹਮਣੇ ਆਪਣੀ ਇੱਕ ਕਾਂਸਟੇਬਲ ਅਮਨਦੀਪ ਕੌਰ ਦੀ ਕੋਠੀ ਦੇ ਉੱਤੋਂ ਸ਼ੁਰੂਆਤ ਕਰਕੇ ਜੇਕਰ ਵਾਕਈ 2 ਦਿਨਾਂ ਦੇ ਅੰਦਰ ਅੰਦਰ ਇਹਦਾ ਘਰ ਢਹਿ ਜਾਂਦੀ ਹੈ, ਇਹਦੀ ਕੋਠੀ, ਤਾਂ ਮੈਨੂੰ ਐਂ ਲੱਗਦਾ ਵੀ Punjab ਅੱਧਾ ਅੱਧਾ Punjab ਭਗਵੰਤ ਮਾਨ ਦੇ ਨਾਲ ਖੜ ਜੂਗਾ, ਕਿਉਂਕਿ ਨਸ਼ੇ ਤਸਕਰ ਜਿਹੜੇ ਦਰਅਸਲ ਦੇ ਵਿੱਚ ਮੋਟੇ ਮਗਰਮੱਛ ਨੇ, ਉਹ ਆਪਣੇ ਹੀ ਸਰਕਾਰ ਦੇ ਅੰਦਰ, ਆਪਣੇ ਹੀ ਪ੍ਰਸ਼ਾਸਨ ਦੇ ਅੰਦਰ ਨੇ। ਕਿਉਂਕਿ ਇਹ ਬਿਆਨ ਮੇਰਾ ਨਹੀਂ, ਇਹ ਬਿਆਨ ਦਰਅਸਲ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਇਹਨਾਂ ਦੇ ਐਮਐਲਏ ਦਾ, ਜਿਹੜਾ ਕਿ ਐਸਐਸਪੀ ਦੇ ਅਹੁਦੇ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਚੁੱਕੇ ਸੀ। ਉਸ ਬੰਦੇ ਨੇ ਇੰਨੀ ਇਮਾਨਦਾਰੀ ਨਿਭਾਈ ਕਿ ਮੁੱਖ ਮੰਤਰੀ ਦੀਆਂ ਵੀ ਅੱਖਾਂ ਖੋਲ ਦਿੱਤੀਆਂ ਨੇ, ਕਿਉਂਕਿ ਉਹਨੇ ਕਿਹਾ ਵੀ ਤੁਹਾਡੀ ਪਾਰਟੀ ਦੇ ਵਿੱਚ ਜਾਂ ਫਿਰ ਆਪਣੇ ਪ੍ਰਸ਼ਾਸਨ ਦੇ ਵਿੱਚ, ਆਪਣੇ ਰਾਜ ਦੇ ਵਿੱਚ ਪੁਲਿਸ ਮਹਿਕਮਾ ਪੂਰਾ ਯਾਨੀ ਤਸਕਰਾਂ ਦੇ ਨਾਲ ਮਿਲਿਆ ਹੋਇਆ, ਗੈਂਗਸਟਰਾਂ ਦੇ ਨਾਲ ਮਿਲਿਆ ਹੋਇਆ। ਸੋ ਇਸ ਕਰਕੇ ਉਹਨੇ ਪਾਰਟੀ ਛੱਡਣ ਦਾ ਯਾਨੀ ਆਪਦਾ ਮਨ ਬਣਾਇਆ। ਤਾਂ ਅੱਜ ਕੱਲ ਵੀ ਵਿਜੇ ਪ੍ਰਤਾਪ, ਕੁੰਵਰ ਵਿਜੇ ਪ੍ਰਤਾਪ ਚਰਚਾ ਦੇ ਵਿੱਚ ਰਹਿੰਦੇ ਨੇ। ਸੋ ਇਸ ਕਰਕੇ ਹੁਣ Punjab ਦੇ ਲੋਕਾਂ ਨੂੰ ਦੇਖਣਾ ਤਾਂ ਇਹ ਹੈ ਭਾਈ ਕਿ ਮੁੱਖ ਮੰਤਰੀ ਸਾਹਿਬ ਐਸਐਸਪੀ ਬਠਿੰਡਾ ਯਾਨੀ ਇਹਦੇ ਉੱਤੇ ਵੱਡੇ ਪੱਧਰ ਤੇ ਐਕਸ਼ਨ ਲੈਂਦੇ ਆ ਜਾਂ ਨਹੀਂ ਲੈਂਦੇ, ਇਹ ਤਾਂ 2 ਦਿਨਾਂ ਦੇ ਵਿੱਚ ਜਾਂ 3 ਦਿਨਾਂ ਦੇ ਵਿੱਚ ਪਤਾ ਲੱਗ ਜਾਣਾ। ਔਰ ਹੁਣ Punjab ਦੀ ਜਨਤਾ ਮਾਫ ਫੇਰ ਹੀ ਕਰਨਾ ਭਗਵੰਤ ਮਾਨ ਨੂੰ ਜੇਕਰ ਵੱਡੇ ਐਕਸ਼ਨ ਲੈਣਗੇ ਤਾਂ ਠੀਕ ਆ। Punjab ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਅੱਜ ਦੀ ਜਿਹੜੀ ਖਬਰ ਹੈ, ਮਾਮਲਾ ਬੜਾ ਪੁਰਾਣਾ ਹੈ, ਲੇਕਿਨ ਵੀਰੋ ਬੜੀ ਅੱਛੀ ਅਪਡੇਟ ਹੈਗੀ ਹੈ ਕਿ ਜਿਹੜੇ ਅਸੀਂ ਖੁਦ ਕਹਿ ਰਹੇ ਸੀ ਕਿ ਸਾਰਿਆਂ ਦੇ ਨਾਲ ਇੱਕ ਜਿਹਾ ਸਲੂਕ ਹੋਣਾ ਚਾਹੀਦਾ, ਚਾਹੇ ਉਹ ਪੁਲਿਸ ਵਾਲਾ ਵੈ, ਕੋਈ ਵੱਡਾ ਅਫਸਰ ਹੈ, ਜਿਹੜਾ ਵੀ ਇਹਦੇ ਪਿੱਛੇ ਮਾਮਲੇ ਦੇ ਹੈਗਾ ਵੈ, ਜਿਹੜਾ ਵੀ ਚਿੱਟੇ ਦਾ ਕੰਮ ਕਰ ਰਿਹਾ, ਕਿਉਂਕਿ ਵੀਰੋ ਨਸ਼ਾ ਜਿਹੜਾ ਵੈ ਉਹ ਨੌਜਵਾਨ ਨਸਲ ਨੂੰ ਤਬਾਹ ਕਰ ਰਿਹਾ ਵੈ, ਲੋਕਾਂ ਦੇ ਘਰ ਤਬਾਹ ਕਰ ਰਿਹਾ ਵੈ, ਬਰਬਾਦ ਕਰ ਰਿਹਾ ਵੈ। ਜਿਹਦਾ ਪੁੱਤਰ ਜਵਾਨ ਚੱਲ ਜਾਂਦਾ ਵੀਰੋ, ਨਸ਼ੇ ਵਾਲੇ ਤੁਹਾਨੂੰ ਪਤਾ ਘਰ ਦਾ ਸਮਾਨ ਤੱਕ ਵੇਚ ਦਿੰਦੇ ਆ, ਘਰ ਦੇ ਵੀ ਪਰੇਸ਼ਾਨੀ ਮੁਸੀਬਤ ਬਣੀ ਰਹਿੰਦੀ ਹੈ। ਤੇ ਭਗਵੰਤ ਮਾਨ ਸਾਹਿਬ ਨੇ ਇਹ ਬਹੁਤ ਵਧੀਆ ਕੰਮ ਕੀਤਾ ਵਾ ਕਿ ਜਿਹੜੀ ਅਮਨਦੀਪ ਕੌਰ ਹੈ, ਉਹਦੇ ਨਾਲ ਵੀ ਬਿਲਕੁਲ ਉਂਝ ਦਾ ਹੀ ਸਲੂਕ ਕੀਤਾ ਜਿਹੜਾ ਬਾਕੀ ਨਸ਼ੇੜੀਆਂ ਨਾਲ ਹੋਣਾ ਚਾਹੀਦਾ। ਵੀਰੋ, ਇਹ ਬਹੁਤ ਅੱਛੀ ਗੱਲ ਹੈ। ਜਿਹੜਾ ਵੀ ਦੋਸ਼ੀ ਹੈ, ਚਾਹੇ ਕੋਈ ਵੀ ਦੋਸ਼ੀ ਹੈ, ਜਿਹੜਾ ਵੀ ਜ਼ੁਲਮ ਕਰਦਾ ਵਾ, ਦੋਸ਼ੀ ਹੈ, ਉਸ ਨੂੰ ਉਹਦੀ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਵੀਰੋ, ਅਗਰ ਸਜ਼ਾ ਮਿਲੇਗੀ, ਅਗਰ ਸਭ ਦੇ ਨਾਲ ਇੱਕੋ ਜਿਹਾ ਸਲੂਕ ਹੋਏਗਾ ਤੇ ਫਿਰ ਹੀ ਇਹ ਜਿਹੜਾ ਕਾਨੂੰਨ ਹੈ ਉਹ ਤੋਂ ਲੋਕ ਡਰਨਗੇ। ਫਿਰ ਹੀ ਵੀਰੋ ਇਹ ਜਿਹੜਾ ਚਿੱਟੇ ਦਾ ਕੰਮ ਬੰਦ ਹੋਏਗਾ, ਚੋਰੀਆਂ, ਡਕੈਤੀਆਂ, ਹਰ ਕੰਮ ਵੀਰੋ ਫਿਰ ਹੀ ਬੰਦ ਹੋਏਗਾ। ਤੇ ਵੀਰੋ, ਜਿਹੜਾ ਕੋਈ ਚੰਗਾ ਕੰਮ ਕਰੇਗਾ ਅਸੀਂ ਉਹਨੂੰ ਚੰਗਾ ਕਵਾਂਗੇ, ਜਿਹੜਾ ਨਹੀਂ ਚੰਗਾ ਕਰੇਗਾ ਉਹ 'ਤੇ ਤਨਕੀਦ ਵੀ ਕਰਾਂਗੇ ਤੇ ਉਹਦਾ ਅਸਲ ਚਿਹਰਾ ਵੀ ਲਿਆਵਾਂਗੇ, ਕਿਉਂਕਿ ਭਗਵੰਤ ਮਾਨ ਸਾਹਿਬ ਨੇ ਚਲੋ ਲੇਟ ਹੀ ਕੀਤਾ ਪਰ ਕੰਮ ਠੀਕ ਕੀਤਾ ਹੋਇਆ। ਤੇ ਵੀਰੋ, ਵੈਲ ਡਨ, ਉਹਨਾਂ ਨੂੰ ਇਸ ਤਰ੍ਹਾਂ ਦੇ ਚੰਗੇ ਕੰਮ ਕਰਨੇ ਚਾਹੀਦੇ। ਵੀਰੋ, ਬਾਕੀ ਤੁਹਾਡੀ ਕੀ ਰਾਏ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।